ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਜੀ ਉਸ ਮਹਾਨ ਯੋਧੇ ਬਾਰੇ ਜਿਸ ਨੇ ਤਲਵਾਰ ਦੇ ਇੱਕੋ ਵਾਰ ਨਾਲ ਪੰਜ ਗਾਜ਼ੀ ਪਠਾਣਾਂ ਨੂੰ ਢਹਿ ਢੇਰੀ ਕਰ ਦਿੱਤਾ ਸੀ। ਆਓ ਜੀ ਵੀਡੀਓ ਸ਼ੁਰੂ ਕਰਦੇ ਹਾਂ। ਲਾਹੌਰ ਨੂੰ ਜਿੱਤਣ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਜਦੋਂ ਆਪਣੇ ਰਾਜ ਦਾ ਵਿਸਥਾਰ ਕਰ ਰਹੇ ਸਨ ਤਾਂ ਉਹਨਾਂ ਦੇ ਜਰਨੈਲ ਉਹਨਾਂ ਦੇ ਨਾਲ ਰਹਿੰਦੇ ਸਨ, ਜੋ ਜੰਗ ਵਿੱਚ ਸਭ ਤੋਂ ਅੱਗੇ ਜਾਂਦੇ ਸਨ। ਤੇ ਅੱਜ ਆਪਾਂ ਗੱਲ ਕਰਾਂਗੇ ਅਜਿਹੇ ਇੱਕ ਮਹਾਨ ਜਰਨੈਲ ਦੀ ਜਿਨ੍ਹਾਂ ਦਾ ਨਾਂ ਸੀ ਸਰਦਾਰ ਨਿਧਾਨ ਸਿੰਘ। ਨਿਧਾਨ ਸਿੰਘ ਜੀ ਦੇ ਪਿਤਾ ਜੀ ਸਰਦਾਰ ਰਾਮ ਸਿੰਘ ਜੀ ਮਹਾਰਾਜਾ ਜੀ ਦੀ ਫੌਜ ਵਿੱਚ ਭਰਤੀ ਸਨ ਤੇ ਉਹਨਾਂ ਨੇ ਚੜ੍ਹਦੀ ਉਮਰ ਵਿੱਚ ਹੀ ਸਰਦਾਰ ਨਿਧਾਨ ਸਿੰਘ ਜੀ ਨੂੰ ਵੀ ਫੌਜ ਵਿੱਚ ਭਰਤੀ ਕਰਵਾ ਦਿੱਤਾ। ਸਰਦਾਰ ਨਿਧਾਨ ਸਿੰਘ ਜੀ ਨੇ ਕਈ ਸਾਲ ਮਹਾਰਾਜਾ ਰਣਜੀਤ ਸਿੰਘ ਜੀ ਦੇ ਅੰਗ ਰਕਸ਼ਕ ਦੀ ਸੇਵਾ ਵੀ ਨਿਭਾਈ। ਤੇ ਅਠਾਰਾਂ ਸੌ ਤੇਈ ਈਸਵੀ ਵਿੱਚ ਨੌਸ਼ਹਿਰੇ ਦੀ ਜੰਗ ਸਮੇਂ ਪਠਾਣਾਂ ਕੋਲ ਤਿੰਨ ਹਜ਼ਾਰ ਤੋਪਾਂ ਤੇ ਬਹੁਤ ਸਾਰੇ ਘੋੜਸਵਾਰ ਸਨ। ਤੇ ਇਸ ਜੰਗ ਵਿੱਚ ਹੀ ਸਰਦਾਰ ਅਕਾਲੀ ਫੂਲਾ ਸਿੰਘ ਜੀ ਵੀ ਸ਼ਹੀਦੀ ਪ੍ਰਾਪਤ ਕਰ ਗਏ ਸਨ। ਤੇ ਅਕਾਲੀ ਫੂਲਾ ਸਿੰਘ ਜੀ ਤੋਂ ਬਾਅਦ ਕਮਾਨ ਸਰਦਾਰ ਨਿਧਾਨ ਸਿੰਘ ਜੀ ਨੇ ਸੰਭਾਲ ਲਈ। ਤੇ ਜੰਗ ਵਿੱਚ ਲੜਦੇ ਲੜਦੇ ਦੁਸ਼ਮਣਾਂ ਨੂੰ ਪਾਰ ਬੁਲਾਉਂਦੇ ਬੁਲਾਉਂਦੇ ਉਹ ਬਹੁਤ ਦੂਰ ਚਲੇ ਗਏ ਸਨ। ਤੇ ਫਿਰ ਪੰਜ ਪਠਾਣਾਂ ਨੇ ਇਕੱਠਿਆਂ ਹੀ ਸਰਦਾਰ ਨਿਧਾਨ ਸਿੰਘ ਜੀ ਤੇ ਨੂੰ ਘੇਰਾ ਪਾ ਲਿਆ। ਤੇ ਉਦੋਂ ਆਪ ਜੀ ਦਾ ਘੋੜਾ ਵੀ ਜ਼ਖਮੀ ਹੋ ਗਿਆ। ਤੇ ਫਿਰ ਆਪ ਜੀ ਨੇ ਪੰਜ ਉਸ ਉਹਨਾਂ ਸੱਤ ਸੱਤ ਫੁੱਟੇ ਪੰਜ ਪਠਾਣਾਂ ਨੂੰ ਇੱਕ ਤਲਵਾਰ ਦੇ ਵਾਰ ਨਾਲ ਹੀ ਢਹਿ ਢੇਰੀ ਕਰ ਦਿੱਤਾ। ਇਸ ਘਟਨਾ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਹਨਾਂ ਨੂੰ ਪੰਜ ਹੱਥਾ ਦਾ ਨਾਂ ਦਿੱਤਾ ਤੇ ਫਿਰ ਉਹਨਾਂ ਦੇ ਨਾਂ ਨਾਲ ਪੰਜ ਹੱਥਾ ਸ਼ਬਦ ਜੁੜ ਗਿਆ ਤੇ ਉਹਨਾਂ ਦਾ ਨਾਂ ਸਰਦਾਰ ਨਿਧਾਨ ਸਿੰਘ ਪੰਜ ਹੱਥਾ ਪੈ ਗਿਆ। ਤੇ ਇਸ ਤੋਂ ਬਾਅਦ ਇੱਕ ਵਾਰ ਦਿੱਲੀ ਤੋਂ ਇੱਕ ਪ੍ਰੋਫੈਸਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਮਹਿਲ ਵਿੱਚ ਆਇਆ ਤੇ ਉਸਨੇ ਪੁੱਛਿਆ ਕਿ ਆਪ ਜੀ ਦੇ ਪੰਜ ਹੱਥਾ ਜਰਨੈਲ ਬਾਰੇ ਤਾਂ ਅਸੀਂ ਬਹੁਤ ਸੁਣਿਆ ਹੈ ਤੇ ਅੱਜ ਉਸ ਦੇ ਦਰਸ਼ਨ ਵੀ ਕਰਵਾ ਦਿਓ। ਤਾਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਿਹਾ ਕਿ ਆਹ ਵੇਖ ਲੈ। ਸਰਦਾਰ ਨਿਧਾਨ ਸਿੰਘ ਜੀ ਮਹਾਰਾਜਾ ਜੀ ਦੇ ਨਾਲ ਹੀ ਖੜ੍ਹੇ ਸਨ। ਤਾਂ ਪ੍ਰੋਫੈਸਰ ਨੇ ਹੈਰਾਨੀ ਨਾਲ ਪੁੱਛਿਆ ਕਿ ਇਸ ਦੇ ਤਾਂ ਦੋ ਹੀ ਹੱਥ ਹਨ ਤੇ ਫਿਰ ਵੀ ਤੁਸੀਂ ਇਸ ਦਾ ਨਾਂ ਪੰਜ ਹੱਥਾਂ ਕਿਉਂ ਰੱਖਿਆ ਹੈ? ਤਾਂ ਮਹਾਰਾਜਾ ਰਣਜੀਤ ਸਿੰਘ ਜੀ ਕਹਿਣ ਲੱਗੇ ਕਿ ਸ਼ੁਕਰ ਕਰ ਤੈਂ ਇਸ ਦੇ ਪੰਜ ਹੱਥ ਨਹੀਂ ਦੇਖੇ, ਇਸ ਦੇ ਪੰਜ ਹੱਥ ਸਿਰਫ ਜੰਗ ਦੇ ਮੈਦਾਨ ਵਿੱਚ ਹੀ ਦਿਖਦੇ ਨੇ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੇਰੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀਆਂ ਨੇ। ਤੇ ਤੁਹਾਡਾ ਮੇਰੀ ਵੀਡੀਓ ਆਖਰ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਤੇ ਮੇਰੀ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮੇਰੇ ਪੇਜ Punjabi guldasta ਨੂੰ ਵੀ ਫੋਲੋ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।